ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 6:45। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਆਪਾਂ daily routine ਦੀ ਵੀਡੀਓ ਸ਼ੇਅਰ ਕੀਤੀ ਹੈ ਜੀ, ਡੇਲੀ ਦੇ ਕੰਮਕਾਜ ਸਵੇਰ ਦੇ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਜਿਨ੍ਹਾਂ ਨੇ ਕੱਲ੍ਹ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ ਜੀ, ਉਹਨਾਂ ਦੇ ਚੈਨਲ ਦਾ ਨਾਮ ਹੈ ਪ੍ਰਭ ਸੰਧੂ। ਉਹਨਾਂ ਨੇ ਕੋਈ ਵੀਡੀਓ ਤਾਂ ਅਪਲੋਡ ਨਹੀਂ ਕੀਤੀ ਹੋਈ, ਬਟ ਉਹਨਾਂ ਦੇ ਚੈਨਲ ਦਾ ਨਾਮ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਚੈਨਲ ਦਾ ਨਾਮ ਲਈਏ ਤਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ, ਜਿਹੜਾ ਵੀ ਮੈਂ ਸਵਾਲ ਪੁੱਛੂੰਗੀ ਉਹਦਾ ਸਭ ਤੋਂ ਪਹਿਲਾਂ ਸਹੀ ਆਨਸਰ ਦਿਓ। ਸੋ ਚਲੋ ਜੀ, ਵੀਡੀਓ ਨੂੰ ਕੰਟੀਨਿਊ ਕਰਦੇ ਹਾਂ। ਮੈਂ ਇੱਥੇ ਕੁਤਰ ਰਹੀ ਹਾਂ ਜੀ ਪੱਠੇ, ਮੇਰੇ ਹਸਬੈਂਡ ਸਾਹਮਣੇ ਧਾਰਾਂ ਕੱਢ ਰਹੇ ਨੇ। ਸਵੇਰ ਦਾ ਟਾਈਮ ਹੈ 6:45 ਵਜੇ ਦਾ। ਬਾਕੀ ਮੈਂ ਟਿਫਨ ਵਗੈਰਾ ਇਹਨਾਂ ਦਾ ਪੈਕ ਕਰਤਾ ਸੀ, ਚਾਹ ਵਗੈਰਾ ਵੀ ਪੈਕ ਕਰਤੀ ਸੀ ਜਿਹੜਾ ਇਹਨਾਂ ਨੇ ਲੈ ਕੇ ਜਾਣਾ, ਕਿਉਂਕਿ ਹੁਣ ਸਕੂਲ ਦੁਬਾਰਾ ਤੋਂ ਕੰਟੀਨਿਊਸ ਲੱਗਣੇ ਸਟਾਰਟ ਹੋ ਗਏ ਹਨਾ ਪੇਪਰਾਂ ਤੋਂ ਬਾਅਦ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਪੱਠੇ ਮੈਂ ਕੁਤਰ ਦਿੰਦੀ ਹਾਂ, ਕਿਉਂਕਿ ਅੱਜ ਅਰਮਾਨ ਨੇ ਵੀ ਸਕੂਲ ਜਾਣਾ ਸੀਗਾ, ਉਹਦੀ ਪਲੱਸ 2 ਦੀ ਜਿਹੜੀ ਸਟੱਡੀ ਆ ਹੁਣ ਸ਼ੁਰੂ ਹੋ ਜਾਣੀ ਆ। ਤੁਹਾਨੂੰ ਪਤਾ ਹੀ ਹੈ ਪਲੱਸ 2 ਦੀ ਪੜ੍ਹਾਈ ਥੋੜ੍ਹੀ ਸਖਤ ਹੁੰਦੀ ਹੈ ਨਾ। ਬਾਕੀ ਥੋੜ੍ਹੀ ਮੈਂ ਇੱਥੇ ਵੀਡੀਓ ਦੀ ਸਪੀਡ ਵਧਾਈ ਆ, ਨਾਲ ਨਾਲ ਆਪਾਂ ਕਰਾਂਗੇ ਕੁਝ ਹੋਰ ਗੱਲਾਂ ਬਾਤਾਂ। ਅਤੇ ਬਾਕੀ ਜੀ ਕਈ ਲੋਕ ਮੈਨੂੰ ਜਦੋਂ ਮੈਂ ਕੰਮ ਕਰਦੀ ਹਾਂ ਨਾ ਇੱਦਾਂ ਮੈਨੂੰ ਕਹਿ ਦਿੰਦੇ ਵੀ ਤੂੰ ਚੰਡੀਗੜ੍ਹ ਦੀ ਲੱਗਦੀ ਨਹੀਂ ਹੈ। ਕਈ ਵਾਰੀ ਤਾਂ ਕੋਈ ਕਮੈਂਟ 'ਚ ਵੀ ਕਹਿ ਦਿੰਦੇ ਵੀ ਤੁਸੀਂ ਲੱਗਦੇ ਨਹੀਂ ਵੀ ਚੰਡੀਗੜ੍ਹ ਦੇ ਹੋ, ਕਿਉਂਕਿ ਇਹ ਇੱਕ ਮੈਂਟੈਲਿਟੀ ਬਣੀ ਹੁੰਦੀ ਹੈ ਨਾ, ਸੋਚ ਬਣੀ ਹੁੰਦੀ ਹੈ ਵੀ ਕਿਉਂਕਿ ਸ਼ਹਿਰ ਦੀਆਂ ਕੁੜੀਆਂ ਕਦੇ ਕੰਮ ਨਹੀਂ ਕਰਦੀਆਂ। ਮੇਰਾ ਕੰਮ ਕਰਨ ਦਾ ਜਿਹੜਾ ਕਾਰਨ ਹੈ ਜੀ, ਕਿਉਂਕਿ ਸਾਡੀ ਪਰਵਰਿਸ਼ ਇੱਦਾਂ ਦੇ ਹਿਸਾਬ ਨਾਲ ਹੋਈ ਆ। ਸਾਡੇ ਦਾਦਾ ਜੀ ਆਰਮੀ ਦੇ ਵਿੱਚੋਂ ਰਿਟਾਇਰ ਸੀਗੇ, ਮੈਂ ਕਾਫੀ ਵਾਰ ਪਹਿਲਾਂ ਵੀ ਸ਼ੇਅਰ ਕੀਤਾ। ਉਹਨਾਂ ਨੇ ਹਮੇਸ਼ਾ ਹੀ ਸਾਨੂੰ ਇਹ ਚੀਜ਼ ਸਮਝਾਈ ਆ ਵੀ ਜਿਹੜਾ ਕੰਮ ਆ ਉਹ ਪੂਜਾ ਹੈ ਅਤੇ ਕੰਮ ਹਮੇਸ਼ਾ ਬੰਦੇ ਦੇ ਕਰਮ ਹੁੰਦੇ ਆ, ਸਾਨੂੰ ਕਰਨੇ ਚਾਹੀਦੇ ਆ ਅਤੇ ਕੰਮ ਦੀ ਕਦੇ ਸ਼ਰਮ ਨਹੀਂ ਮੰਨਣੀ ਚਾਹੀਦੀ, ਕੋਈ ਵੱਡਾ ਛੋਟਾ ਕੰਮ ਨਹੀਂ ਹੁੰਦਾ। ਜਿਵੇਂ ਅੱਜ ਕੱਲ੍ਹ ਇੱਕ ਆਪਣੀ ਇਹ ਵੀ ਕਾਰਨ ਹੈ ਇਹ ਸੋਚਣ ਦਾ ਹੈ ਨਾ, ਪਿੰਡਾਂ ਦੀਆਂ ਜਿਹੜੀਆਂ ਕੁੜੀਆਂ ਉਹ ਵੀ ਗੋਹਾ ਕੂੜਾ ਪਸ਼ੂਆਂ ਦੇ ਕੰਮ ਨਹੀਂ ਕਰਦੀਆਂ, ਕਿਉਂਕਿ ਕਿਤੇ ਨਾ ਕਿਤੇ ਆਪਾਂ ਹੈ ਨਾ ਜਿਹੜੇ ਕਿਤੇ ਇਹ ਗੱਲ ਸੱਚ ਵੀ ਹੈ, ਸ਼ਾਇਦ ਕਈਆਂ ਨੂੰ ਨਾ ਵੀ ਚੰਗੀ ਲੱਗੇ, ਵੀ ਆਪਾਂ ਦਿਖਾਵੇ ਦੀ ਦੁਨੀਆ ਦੇ ਵਿੱਚ ਬਹੁਤ ਫਸ ਗਏ ਹਾਂ ਵੀ ਦੂਸਰਾ ਅਗਰ ਇਸ ਤਰੀਕੇ ਨਾਲ ਰਹਿੰਦਾ, ਅਫਸਰਾਂ ਦੀ ਰਹਿਣੀ ਬਹਿਣੀ, ਅਸੀਂ ਵੀ ਉਸੇ ਤਰੀਕੇ ਨਾਲ ਰਹਿਣਾ, ਦੂਸਰੇ ਦਾ ਜਿਹੋ ਜਿਹਾ ਘਰ ਆ ਅਸੀਂ ਉਦੋਂ ਵਧੀਆ ਪਾਉਣਾ। ਤਾਂ ਉਹ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ ਵੀ ਇਹੀ ਕਾਰਨ ਵੱਧ ਰਿਹਾ, ਕਿਉਂਕਿ ਅਸੀਂ ਹੱਥਾਂ ਨਾਲ ਕੰਮ ਕਰਨਾ ਛੱਡ ਕੇ ਅਸੀਂ ਜਿਹੜਾ ਦਿਖਾਵਿਆਂ ਨਾਲ ਜਾਂ ਸ਼ੋਅ ਆਫ ਦੇ ਵਿੱਚ ਬਾਹਲਾ ਪੈ ਗਏ ਹਾਂ। ਅਤੇ ਬਾਕੀ ਸਾਡੇ ਦਾਦਾ ਜੀ ਨੇ ਹਮੇਸ਼ਾ ਸਾਨੂੰ ਸਿੰਪਲ ਜਿਹੜੀ ਜ਼ਿੰਦਗੀ ਆ ਉਹ ਜੀਣਾ ਸਿਖਾਇਆ, ਕਿਉਂਕਿ ਦੇਖੋ ਜਿਹੜੀ ਉਹ ਹੁੰਦੀ ਹੈ ਨਾ ਖੁਸ਼ੀ, ਉਹ ਬਣਾਵਟੀ ਹੁੰਦੀ ਆ, ਅਤੇ ਜਿਹੜੀ ਖੁਸ਼ੀ ਜਿਹੜੀ ਇਹ ਹੁੰਦੀ ਆ ਕੰਮ ਕਾਜ ਆਪਾਂ ਆਪਣੇ ਹੱਥਾਂ ਨਾਲ ਕਰਦੇ ਹਾਂ, ਇਹਦੇ ਨਾਲ ਸਾਡੀ ਸਿਹਤ ਵੀ ਠੀਕ ਰਹਿੰਦੀ ਆ, ਆਪਾਂ ਥੱਕਦੇ ਹਾਂ, ਸਾਨੂੰ ਨੀਂਦ ਵੀ ਟਾਈਮ ਸਿਰ ਆ ਜਾਂਦੀ ਆ, ਸਾਡਾ ਜਿਹੜਾ ਦਿਮਾਗ ਆ ਉਹ ਵੀ ਇੱਧਰ ਉੱਧਰ ਦੀਆਂ ਗੱਲਾਂ 'ਚ ਨਹੀਂ ਟੁੱਟਦਾ, ਆਪਾਂ ਕੰਮ 'ਚ ਬਿਜ਼ੀ ਰਹਿੰਦੇ ਹਾਂ ਅਤੇ ਚਾਰ ਪੈਸੇ ਘਰ ਦੇ ਵਿੱਚ ਆਉਂਦੇ ਆ, ਉਹਦੇ ਨਾਲ ਵੀ ਸਾਨੂੰ ਖੁਸ਼ੀ ਮਿਲਦੀ ਹੈ ਵੀ ਅਸੀਂ ਆਪਦੇ ਪਰਿਵਾਰ ਦੀ ਹੈਲਪ ਕਰਦੇ ਹਾਂ ਕੰਮ ਕਰਨ ਦੇ ਵਿੱਚ, ਹੈ ਨਾ। ਸੋ ਤਾਂ ਕਰਕੇ ਅਤੇ ਮੈਨੂੰ ਬਾਕੀ ਸ਼ੋਅ ਆਫ ਨਹੀਂ ਬਿਲਕੁਲ ਵੀ ਪਸੰਦ, ਮੈਂ ਐਵੇਂ ਆਪ ਦਿਖਾਵਾ ਨਹੀਂ ਕਰ ਸਕਦੀ।
ਇਹ ਨਹੀਂ ਆ ਦੇਖ ਵੀ ਮੈਨੂੰ ਇੰਗਲਿਸ਼ ਵਗੈਰਾ ਜਾਂ ਸਮਝ ਨਹੀਂ ਆਉਂਦੀ ਜਾਂ ਬੋਲਣੀ ਨਹੀਂ ਆਉਂਦੀ, ਸਭ ਕੁਛ ਆਉਂਦਾ ਕਿਉਂਕਿ ਇੰਗਲਿਸ਼ ਮੀਡੀਅਮ ਦੇ ਸਕੂਲ ਦੇ ਪੜ੍ਹੇ ਹੋਏ ਆ। ਬੱਚਿਆਂ ਦੇ ਵੀ ਜਿਹੜੇ ਡਾਇਰੀ 'ਤੇ ਨੋਟਸ ਵਗੈਰਾ ਚੜ੍ਹ ਕੇ ਆਉਂਦੇ ਆ, ਟੀਚਰਸ ਵੱਲੋਂ ਕੋਈ ਵੀ ਗੱਲ ਲਿਖ ਕੇ ਭੇਜੀ ਜਾਂਦੀ ਸੀ, ਹਮੇਸ਼ਾ ਪੜ੍ਹ ਕੇ ਉਹ ਚੀਜ਼ ਦਾ ਆਨਸਰ ਵੀ ਕੀਤਾ। ਬਟ ਇਹ ਹੈਗਾ ਵੀ ਜਦੋਂ ਆਪਾਂ ਜਿਸ ਮਾਹੌਲ 'ਚ ਰਹਿੰਦੇ ਹਾਂ, ਹੈ ਨਾ, ਇੱਥੇ ਸਭ ਪੰਜਾਬੀ ਬੋਲਦੇ ਆ ਅਤੇ ਸ਼ਹਿਰਾਂ ਵਾਲੇ ਜਿਹੜੇ ਲੋਕ ਆ ਨਾ, ਉਹਨਾਂ ਨੂੰ ਜ਼ਿਆਦਾਤਰ ਪੰਜਾਬੀ ਪਸੰਦ ਹੈ, ਕਿਉਂਕਿ ਸ਼ਹਿਰ ਦੇ ਵਿੱਚ ਨਾ ਸਾਨੂੰ ਪੰਜਾਬੀ ਬੋਲਣ ਵਾਲੇ ਲੋਕ ਜਿਹੜੇ ਨਹੀਂ ਮਿਲਦੇ ਸੀ ਛੇਤੀ, ਜੇ ਹਿੰਦੀ ਬੋਲਦੇ ਜ਼ਿਆਦਾਤਰ। ਪਰ ਜੇ ਕਦੇ ਅਨੀ ਪਟੱਕੇ ਕੋਈ ਪੰਜਾਬੀ ਬੋਲਣਾ ਮਿਲ ਜਾਂਦਾ ਨਾ, ਬੜਾ ਮਨ ਖੁਸ਼ ਹੁੰਦਾ ਸੀ ਵੀ ਕੋਈ ਸਾਡੀ ਭਾਸ਼ਾ ਦਾ ਹੈ, ਜਿਹਦੇ ਨਾਲ ਅਸੀਂ ਆਪਣੀ ਬੋਲੀ ਦੇ ਵਿੱਚ ਗੱਲ ਕਰ ਸਕਦੇ ਹਾਂ। ਇਹ ਚੀਜ਼ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਰਹਿ ਗਈ ਆ, ਪਰ ਬਾਹਰਲੇ ਮੁਲਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਲੋਕ ਆਪਣੇ ਸੱਭਿਆਚਾਰ ਨੂੰ ਮਿਸ ਕਰਦੇ ਨੇ, ਆਪਣੇ ਜਿਹੜਾ ਹੈਗਾ ਸੱਭਿਆਚਾਰ ਨਾਲ ਜੁੜਨਾ ਚਾਹੁੰਦੇ ਨੇ। ਅਤੇ ਬਾਕੀ ਲਓ ਜੀ, ਮੈਂ ਪੱਠੇ ਵਗੈਰਾ ਵੀ ਕੁਤਰਤੇ ਨੇ ਅਤੇ ਹੁਣ ਇੱਥੇ ਮੈਂ ਪ੍ਰੈਸ ਕਰਨੀ ਸ਼ੁਰੂ ਕਰ ਦਿੱਤੀ ਆ। ਬਾਕੀ ਪਸ਼ੂ ਵੀ ਜੀ ਥੋੜ੍ਹੇ ਜਿਹੇ ਆਪਾਂ ਘਟਾਏ ਹੋਏ ਨੇ ਹੁਣ। ਘਟਾਏ ਇਸ ਕਰਕੇ ਨਹੀਂ ਹੋਏ ਕਿਉਂਕਿ ਵੀ ਆਪਾਂ ਕੰਮ ਬੰਦ ਕਰਨਾ ਚਾਹੁੰਦੇ ਹਾਂ, ਘਟਾਏ ਇਸ ਕਰਕੇ ਹੋਏ ਨੇ ਵੀ ਆਪਾਂ ਵਧੀਆ ਵਹਿੜੀਆਂ ਹੁਣ ਲੈਣੀਆਂ ਨੇ, ਵਧੀਆ ਨਸਲ ਦੀਆਂ ਵਹਿੜੀਆਂ ਲੈਣੀਆਂ, ਵਧੀਆ ਦੁੱਧ ਵਾਲੀਆਂ ਲੈਣੀਆਂ। ਅਤੇ ਜਿਨ੍ਹਾਂ ਨੇ ਸਾਨੂੰ ਲੈ ਕੇ ਦਿੱਤੇ ਸੀ ਪਹਿਲਾਂ ਵੀ ਪਸ਼ੂ, ਉਹਨਾਂ ਨੂੰ ਅਸੀਂ ਕਿਹਾ ਹੋਇਆ ਵੀ ਸਾਨੂੰ ਘੱਟ ਤੋਂ ਘੱਟ 25 ਲੀਟਰ ਵਾਲੀ ਵਹਿੜੀ ਚਾਹੀਦੀ ਆ। ਜਿਹੜੀ HF ਨਸਲ ਆਉਂਦੀ ਆ, ਹੈ ਨਾ, ਉਹ ਵਧੀਆ ਦੁੱਧ ਦਿੰਦੀ ਆ। ਅਤੇ ਸਾਨੂੰ ਕਈ ਲੋਕ ਕਹਿੰਦੇ ਨੇ ਵੀ ਤੁਸੀਂ ਮੱਝਾਂ ਵੀ ਰੱਖੋ। ਮੱਝਾਂ ਵੀ ਅਸੀਂ ਰੱਖਾਂਗੇ ਜੀ, ਪਰ ਸਾਰੀਆਂ ਨਹੀਂ ਮੱਝਾਂ, ਕੁਝ ਮੱਝਾਂ ਕੁਝ ਵਹਿੜੀਆਂ ਰੱਖਾਂਗੇ। ਵਧੀਆ ਕੰਮ ਸ਼ੁਰੂ ਕਰਨ ਦਾ ਸੋਚ ਰਹੇ ਹਾਂ। ਅਤੇ ਮੱਝਾਂ ਮੇਰੇ ਹਸਬੈਂਡ ਦਾ ਸੋਚਣਾ ਵੀ ਆਪਾਂ ਹਰਿਆਣਵੀ ਮੱਝਾਂ ਲੈ ਕੇ ਆਵਾਂਗੇ, ਜਿਵੇਂ ਨੀਲੀ ਰਾਵੀ ਹੋ ਗਈ, ਉਹ ਵੀ ਵਧੀਆ ਦੁੱਧ ਦਿੰਦੀਆਂ ਨੇ, ਉਹਨਾਂ ਥੱਲੇ ਦੁੱਧ ਜ਼ਿਆਦਾ ਹੁੰਦਾ, ਹੈ ਨਾ। ਸੋ ਤਾਂ ਕਰਕੇ ਫਿਰ ਅਸੀਂ ਥੋੜ੍ਹੇ ਜਿਹੇ ਪਸ਼ੂ ਘਟਾਏ ਹੋਏ ਨੇ ਅਤੇ ਪਸ਼ੂਆਂ ਦਾ ਕੰਮ ਆਪਣਾ ਛੇਤੀ ਖਤਮ ਹੋ ਜਾਂਦਾ। ਬਾਕੀ ਇੱਥੇ ਮੈਂ ਆਪਣੇ ਹਸਬੈਂਡ ਦੀ ਸਕੂਲ ਦੀ ਯੂਨੀਫਾਰਮ ਆ ਉਹ ਪ੍ਰੈਸ ਕਰ ਰਹੀ ਸੀ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਗਿਆ, ਹੁਣ ਇਹ ਕੁੜਤਾ ਪਜਾਮਾ ਹੀ ਪਾ ਕੇ ਜਾਂਦੇ ਨੇ ਗਰਮੀਆਂ ਦੇ ਵਿੱਚ। ਅਤੇ ਪਿਛਲੀਆਂ ਗਰਮੀਆਂ ਦੇ ਵਿੱਚ ਸਟਿਚ ਕਰਵਾਇਆ ਸੀ ਅਤੇ ਹੁਣ ਇਸ ਗਰਮੀਆਂ ਦੇ ਵਿੱਚ ਅੱਜ ਪਹਿਲੇ ਦਿਨ ਕੁੜਤਾ ਪਜਾਮਾ ਪਾ ਕੇ ਜਾ ਰਹੇ ਆ। ਤੇ ਵਲ ਜਿਹੇ ਜ਼ਿਆਦਾ ਪਏ ਹੋਏ ਸੀ, ਤਾਂ ਕਰਕੇ ਮੈਂ ਇੱਥੇ ਕਰ ਰਹੀ ਸੀ ਪ੍ਰੈਸ। ਅਤੇ ਵੀਡੀਓ ਨੂੰ ਮੈਂ ਥੋੜ੍ਹਾ ਜਿਹਾ ਸਪੀਡ ਜ਼ਿਆਦਾ ਵਧਾ ਲਈ ਆ। ਵਿੱਚ ਵਿੱਚ ਮੈਂ ਵੀਡੀਓ ਦੀ ਸਪੀਡ ਕਾਫੀ ਜਗ੍ਹਾ ਵਧਾਈ ਆ ਜੀ, ਕਿਉਂਕਿ ਫਿਰ ਨਾ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਹੈ। ਸੋ ਤਾਂ ਕਰਕੇ ਵੀ ਵੀਡੀਓ ਵੀ ਛੇਤੀ ਕੰਪਲੀਟ ਹੋ ਜਾਵੇ, ਤੁਸੀਂ ਵੀ ਬੋਰ ਨਾ ਹੋਵੋ ਅਤੇ ਵੀਡੀਓ ਆਪਾਂ ਨੂੰ ਜ਼ਿਆਦਾ ਕੱਟਣੀ ਨਾ ਪਵੇ, ਇਸ ਕਰਕੇ ਫਿਰ ਮੈਂ ਥੋੜ੍ਹੀ ਸਪੀਡ ਵਧਾਉਂਦੀ ਹਾਂ। ਅਤੇ ਬਾਕੀ ਥੋੜ੍ਹਾ ਜਿਹਾ ਸਿੰਥੈਟਿਕ ਹੈ ਜਿਹੜਾ ਕੁੜਤਾ ਪਜਾਮਾ, ਕਿਉਂਕਿ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਕਾਟਨ ਦਾ ਸਟਿਚ ਕਰਵਾ ਲਓ, ਗਰਮੀਆਂ 'ਚ ਕਾਟਨ ਵਧੀਆ ਰਹਿੰਦੀ ਆ। ਪਰ ਫਿਰ ਕਾਟਨ ਦੇ ਵਿੱਚ ਤਾਂ ਆਪਾਂ ਨੂੰ ਪਤਾ ਪ੍ਰੋਬਲਮ ਇਹ ਆਉਂਦੀ ਆ ਵੀ ਉਹ ਛੇਤੀ, ਹੈ ਨਾ, ਡੱਲ ਜਿਹਾ ਹੋ ਜਾਂਦਾ, ਉਹਦਾ ਕਲਰ ਫੇਡ ਹੋ ਜਾਂਦਾ, ਚਿੱਟਾ ਜਿਹਾ ਰੰਗ ਜ਼ਿਆਦਾ ਛੇਤੀ ਹੋ ਜਾਂਦਾ। ਫਿਰ ਤਾਂ ਕਰਕੇ ਇਹਨਾਂ ਨੇ ਥੋੜ੍ਹਾ ਸਿੰਥੈਟਿਕ ਰੱਖਿਆ ਵੀ ਵਾਰ-ਵਾਰ ਸਟਿਚ ਨਾ ਕਰਾਉਣਾ ਪਵੇ। ਅਤੇ ਬਾਕੀ ਜਦੋਂ ਜ਼ਿਆਦਾ ਗਰਮੀ ਹੁੰਦੀ ਉਦੋਂ ਤਾਂ ਫਿਰ ਵੀ ਥੋੜ੍ਹਾ ਸਿੰਥੈਟਿਕ ਵੀ ਤਪਦਾ ਹੀ ਹੈ। ਅਤੇ ਪਰ ਹੁਣ ਥੋੜ੍ਹਾ ਜਿਹਾ ਇਹ ਘਾਸੇ ਪੈ ਗਿਆ ਇਹ ਸੂਟ, ਕਿਉਂਕਿ ਪਿਛਲੀਆਂ ਗਰਮੀਆਂ 'ਚ ਸਟਿਚ ਕਰਵਾਇਆ, ਹਰ ਰੋਜ਼ ਧੋ ਦਿੰਦੇ ਹਾਂ ਆਪਾਂ, ਫਿਰ ਜਦੋਂ ਧੋਂਦੇ ਹਾਂ ਉਦੋਂ ਨੂੰ ਕੱਪੜਾ ਹੌਲੀ ਹੌਲੀ ਪਤਲਾ ਪੈਣਾ ਸ਼ੁਰੂ ਹੋ ਜਾਂਦਾ।
ਤੇ ਬਾਕੀ ਜਿਹੜਾ ਤੁਸੀਂ ਆਹ ਬੈੱਡ ਦੇਖ ਸਕਦੇ ਹੋ, ਇਹਦੀ ਵੀ ਤੁਸੀਂ ਦੇਖਣਾ ਗੱਦੀ ਫਟੀ ਹੋਈ ਆਪਣੀ। ਆਪਾਂ ਬੈੱਡ ਚੇਂਜ ਕਰਨ ਦਾ ਵੀ ਸੋਚਿਆ ਸੀਗਾ ਤੇ ਬੈੱਡ ਦੇਖ ਵੀ ਆਏ ਸੀ, ਮੇਰੇ ਹਸਬੰਡ ਦਿਖਾ ਲਿਆਏ ਸੀ ਤੇ ਪਰ ਉਹਨਾਂ ਦਾ ਰੇਟ ਸੀਗਾ 26,000 ਰੁਪਇਆ। ਪਰ ਫਿਰ ਮੈਂ ਥੋੜ੍ਹਾ ਜਿਹਾ ਇਰਾਦਾ ਕੈਂਸਲ ਕਰਤਾ, ਕਿਉਂਕਿ ਆਪਣਾ ਵਿਹੜਾ ਹੈਗਾ ਕੱਚਾ ਤੇ ਉਹਦਾ ਕਰਕੇ ਨਾ ਬੱਚਾ ਕਦੇ ਨਾ ਕਦੇ ਬੈੱਡ ਦੇ ਉੱਤੇ ਥੱਲੇ ਉਤਰਦਾ, ਨੰਗੇ ਪੈਰ ਉਤਰ ਜਾਂਦਾ, ਉਹੀ ਪੈਰ ਲੈ ਕੇ ਉਹਨੇ ਬੈੱਡ 'ਤੇ ਚੜ੍ਹ ਜਾਣਾ, ਫਿਰ ਮਿੱਟੀ ਸਾਰੀ ਵਿੱਚ ਜਾਂਦੀ ਹੈ। ਤਾਂ ਕਰਕੇ ਫਿਰ ਹਾਲੇ ਮੈਂ ਕੈਂਸਲ ਕਰ ਦਿੱਤਾ। ਆਹ ਤੁਸੀਂ ਦੇਖ ਸਕਦੇ ਹੋ ਆਪਣਾ ਵਿਹੜਾ ਹਾਲੇ ਕੱਚਾ, ਪਹਿਲਾਂ ਵਿਹੜਾ ਪੱਕਾ ਕਰਾਂਗੇ, ਫਿਰ ਚੇਂਜ ਕਰਾਵਾਂਗੇ। ਸੋ ਬਾਕੀ ਅੱਜ ਦਾ ਆਪਾਂ ਸਵਾਲ ਵੀ ਪੁੱਛ ਲੈਂਦੇ ਹਾਂ ਜੀ। ਅੱਜ ਦਾ ਆਪਣਾ ਸਵਾਲ ਇਹ ਹੈ ਵੀ ਇੱਕ ਤਾਂ ਆਪਾਂ ਜਿਹੜੀਆਂ ਬੈੜੀਆਂ ਉਹ ਕਿਹੜੀ ਨਸਲ ਦੀਆਂ ਸੋਚੀਆਂ ਨੇ ਰੱਖਣ ਦੀਆਂ, ਤੇ ਮੱਝ ਜਿਹੜੀ ਹੈਗੀ ਆ ਉਹ ਕਿਹੜੀ ਨਸਲ ਦੀ ਆਪਾਂ ਸੋਚੀ ਹੈ ਰੱਖਣ ਦੀ, ਇਹ ਅੱਜ ਦਾ ਸਵਾਲ ਹੈ। ਤੇ ਬਾਕੀ ਇੱਥੇ ਜੀ ਮੈਂ ਪਾ ਰਹੀ ਹਾਂ ਢੇਰੀ, ਕਿਉਂਕਿ ਇਹ ਜਿਹੜਾ ਨਾ ਇੱਕ ਸਾਈਡ ਤੇ ਦਰਖਤ ਹੈ ਇੱਥੇ ਜਾਮਣ ਦਾ ਬੂਟਾ ਗਾ, ਤੇ ਉਹਦੇ ਪੱਤੇ ਬਹੁਤ ਝੜਦੇ ਨੇ, ਤੇ ਬਾਕੀ ਵੀ ਉਹ ਹਰ ਰੋਜ਼ ਹੀ ਹਰਾ ਲੈ ਕੇ ਆਉਂਦੇ ਆ, ਉਹਦੇ ਕਰਕੇ ਵੀ ਥੋੜ੍ਹਾ ਖਲਿਆਰਾ ਜਿਹਾ ਪੈ ਜਾਂਦਾ ਵਿਹੜੇ 'ਚ। ਸੋ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਇਹ ਪਰ ਖਾਦ ਇਹਦੀ ਵਧੀਆ ਬਣਦੀ ਹੈ ਪੱਤਿਆਂ ਦੀ ਤੇ ਘਾਹ ਦੀ। ਤੇ ਬਾਕੀ ਢੇਰੀ ਮੈਂ ਇੱਥੇ ਪਾਇਆ ਹੀ ਸੀ। ਹੁਣ ਮੈਂ ਇੱਥੇ ਲੱਗੀ ਹਾਂ ਜੀ ਆਪਣਾ ਵਾਸ਼ ਬੇਸਿਨ ਸਾਫ਼ ਕਰਨ, ਕਿਉਂਕਿ ਵਿਹੜਾ ਕੱਚਾ ਹੋਣ ਕਰਕੇ ਨਾ ਜਦੋਂ ਤੇਲ ਵਾਲੇ ਹੱਥ ਜਿਹੇ ਧੋਂਦੇ ਨੇ ਤਾਂ ਫਿਰ ਮਿੱਟੀ ਉੱਡਦੀ ਆ, ਉਹ ਤੇਲ ਦਾ ਕਰਕੇ ਉੱਤੇ ਹੀ ਜੰਮ ਜਾਂਦੀ ਆ। ਤੇ ਫਿਰ ਰੋਜ਼ ਦੀ ਰੋਜ਼ ਆਪਾਂ ਨੂੰ ਇਹਦੇ ਵਿੱਚ ਕੱਪੜਾ ਮਾਰਨਾ ਪੈਂਦਾ। ਹਾਰਪਿਕ ਪਾ ਕੇ ਮੈਂ ਥੋੜ੍ਹਾ ਜਿਹਾ ਇੱਕ ਜਰਾਬ ਰੱਖੀ ਹੋਈ ਆ ਪੁਰਾਣੀ, ਤੇ ਫਿਰ ਉਹਦੇ ਨਾਲ ਹੀ ਸਾਫ਼ ਕਰ ਦਿੰਦੀ ਹਾਂ। ਤੇ ਸਵੇਰੇ ਸਾਫ਼ ਕਰ ਦਿੰਦੇ ਹਾਂ, ਪਰ ਆਥਣ ਨੂੰ ਫਿਰ ਉਹੀ ਕੁਛ ਹੋ ਜਾਂਦਾ, ਕਿਉਂਕਿ ਦਿਨੇ ਫਿਰ ਹਵਾ ਚੱਲਦੀ ਹੈ, ਹਨੇਰੀਆਂ ਚੱਲਦੀਆਂ। ਅੱਜ ਕੱਲ੍ਹ ਮੌਸਮ ਸਟਾਰਟ ਹੋ ਗਿਆ ਹੈ ਨਾ ਹਵਾ ਚੱਲਣ ਦਾ, ਅੱਜ ਕੱਲ੍ਹ ਹਨੇਰੀਆਂ ਚੱਲਿਆ ਕਰਨਗੀਆਂ। ਸੋ ਉਹਦਾ ਕਰਕੇ ਬਾਕੀ ਹੁਣ ਉਮੀਦ ਆ ਵੀ ਆਪਾਂ ਮੂਹਰੇ ਜਾ ਕੇ ਬਹੁਤ ਛੇਤੀ ਹੁਣ ਵਿਹੜਾ ਪੱਕਾ ਕਰਾ ਲੈਣਾ ਆਪਾਂ। ਸੋ ਫਿਰ ਆਪਣੀ ਇਹ ਮੁਸ਼ਕਿਲ ਵੀ ਥੋੜ੍ਹੀ ਜਿਹੀ ਘੱਟ ਜਾਊਗੀ, ਵੀ ਗੰਦ ਥੋੜ੍ਹਾ ਘੱਟ ਪਿਆ ਕਰੂਗਾ। ਸੋ ਹੁਣ ਆਪਣੀ ਵੀਡੀਓ ਦਾ ਵੀ ਆਪਾਂ ਕਰਦੇ ਹਾਂ ਐਂਡ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਤੇ ਬਾਕੀ ਤੁਸੀਂ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੀ ਰਾਏ ਵੀ ਜ਼ਰੂਰ ਦਿਆ ਕਰੋ। ਵੈਸੇ ਤਾਂ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਪੋਰਟ ਕਰਦੇ ਹੋ ਚੈਨਲ ਨੂੰ। ਇੱਕ ਜ਼ੀਰੋ ਤੋਂ ਲੈ ਕੇ ਇਸ ਮੁਕਾਮ ਤੱਕ ਅਗਰ ਪਹੁੰਚੇ ਹਾਂ ਅੱਜ, ਉਸ ਪਰਮਾਤਮਾ ਦੀ ਕਿਰਪਾ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਕਰਕੇ ਹੀ ਪਹੁੰਚੇ ਹਾਂ, ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਪਹੁੰਚੇ ਹਾਂ। ਬਸ ਇੱਦਾਂ ਹੀ ਆਪਣਾ ਜਿਹੜਾ ਪਿਆਰ ਆ, ਸਪੋਰਟ ਬਣਾਏ ਰੱਖਿਓ, ਇੱਦਾਂ ਹੀ ਆਪਣਾ ਸਾਥ ਨਿਭਾਉਂਦੇ ਰਹੋ। ਬਾਕੀ ਆਪਣੀ ਰਾਏ ਵੀ ਜ਼ਰੂਰ ਦਿਆ ਕਰੋ, ਕੋਈ ਵੀ ਤੁਹਾਨੂੰ ਲੱਗੇ ਵੀ ਆਹ ਕੰਮ ਇਸ ਤਰੀਕੇ ਨਾਲ ਹੋ ਸਕਦਾ, ਤੁਸੀਂ ਜ਼ਰੂਰ ਆਪਣੀ ਰਾਏ ਸਾਂਝੀ ਕਰਿਆ ਕਰੋ। ਤੁਹਾਡੀ ਰਾਏ ਸਾਡੇ ਲਈ ਬਹੁਤ ਮਾਇਨੇ ਰੱਖਦੀ ਆ, ਹੈ ਨਾ। ਕਿਉਂਕਿ ਕਈ ਵਾਰੀ ਹੁੰਦਾ ਨਾ, ਜੋ ਚੀਜ਼ ਆਪਣੇ ਦਿਮਾਗ ਵਿੱਚ ਨਹੀਂ ਉਸ ਤਰੀਕੇ ਨਾਲ ਆ ਰਹੀ ਜਾਂ ਆਪਾਂ ਨੂੰ ਸਮਝ ਨਹੀਂ ਆਉਂਦਾ, ਕਈ ਵਾਰੀ ਦੂਸਰੇ ਦੀ ਰਾਏ 'ਤੇ ਆਪਾਂ ਨੂੰ ਆਸਾਨੀ ਹੋ ਜਾਂਦੀ ਹੈ ਉਹਨੂੰ ਸਮਝਣ 'ਚ ਵੀ ਇਹ ਕੰਮ ਆਪਾਂ ਇਸ ਤਰੀਕੇ ਨਾਲ ਵੀ ਕਰ ਸਕਦੇ ਹਾਂ। ਤੇ ਬਾਕੀ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ, ਉਹਨਾਂ ਦੀ ਜਿਹੜੀ ਸੋਚਣੀ ਆ, ਉਹ ਆਪਣੇ ਨਾਲੋਂ ਬਹੁਤ ਫਰਕ ਆ, ਹੈ ਨਾ। ਸੋ ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਵੀ ਐਕਸਪੀਰੀਅੰਸ ਹੁੰਦਾ, ਲਾਈਫ ਦਾ ਐਕਸਪੀਰੀਅੰਸ ਹੁੰਦਾ ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।